ਬਾਬਾ ਈਸ਼ਰ ਸਿੰਘ ਜੀ ਦੇ ਬਚਨ ਆਪਾਂ ਜ਼ਰੂਰ ਰਾਤ ਨੂੰ ਸੌਣ ਤੋਂ ਪਹਿਲਾਂ ਸੰਗਤ ਨੂੰ ਇਹ ਕੰਮ ਜ਼ਰੂਰ ਕਰਨਾ ਚਾਹੀਦਾ ਹੈ ਤੇ ਅੰਮ੍ਰਿਤ ਵੇਲੇ ਉੱਠ ਕੇ ਵੀ ਇੱਕ ਇਹ ਕੰਮ ਕਰ ਲੈਣਾ ਚਾਹੀਦਾ ਹੈ ਜੇ ਕੁਝ ਪ੍ਰਾਪਤ ਕਰਨਾ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। Gurbani Katha Chamatkar channel subscribe ਕਰ ਲਿਓ ਜੀ। ਸਭ ਤੋਂ ਪਹਿਲਾਂ ਸੰਗਤ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਸੰਗਤ ਦੇ ਨਾਲ ਉਹ ਬਹੁਤ ਬਚਨ ਬਿਲਾਸ ਕਰਦੇ ਸੀ ਤੇ ਹਮੇਸ਼ਾ ਹੀ ਗੁਰਬਾਣੀ ਦੀ ਗੱਲ ਕਰਦੇ ਸੀ, ਜੋ ਆਪਾਂ ਸਾਰੇ ਜਾਣਦੇ ਹਾਂ। ਸੰਗਤ ਨੂੰ ਹਮੇਸ਼ਾ ਕਹਿੰਦੇ ਸੀ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਸੰਗਤ ਜੀ ਸੋਹਿਲਾ ਸਾਹਿਬ ਦਾ ਪਾਠ ਕਰਕੇ ਜਾਂ ਸੁਣ ਕੇ ਸਰਵਣ ਕਰਕੇ ਪਾਠ ਸੋਹਿਲਾ ਸਾਹਿਬ ਦਾ ਫੇਰ ਪਿਆ ਕਰੋ। ਨਕਾਰਾਤਮਕ ਚੀਜ਼ਾਂ ਦਾ ਸਾਇਆ ਮਹਾਰਾਜ ਤੁਹਾਡੇ ਤੋਂ ਦੂਰ ਰੱਖਦੇ ਨੇ। ਨੀਂਦ ਵੀ ਚੰਗੀ ਆਉਂਦੀ ਹੈ ਫਿਰ, ਸਿਰ ਦਰਦ ਹੋਵੇ, ਬੁਖਾਰ ਹੋਵੇ, ਸਰੀਰ ਫਰੈਸ਼ ਜਿਹਾ ਫੀਲ ਕਰਦਾ ਹੈ। ਪਾਠ ਕਰਕੇ ਸੁਣ ਕੇ ਮਨ ਨੂੰ ਇੱਕ ਅਲੱਗ ਆਨੰਦ ਮਿਲਦਾ ਹੈ। ਅੰਮ੍ਰਿਤ ਵੇਲੇ ਉੱਠਣਾ ਹੋਰ ਵੀ ਸੌਖਾ ਹੋ ਜਾਂਦਾ ਹੈ। ਕਹਿੰਦੇ ਜਦੋਂ ਅੰਮ੍ਰਿਤ ਵੇਲੇ ਉੱਠੋ ਨਾ ਤਾਂ ਇਹ ਗੱਲ ਕਿਹਾ ਕਰੋ ਕਿ ਸਤਿਗੁਰੂ ਕਿਰਪਾ ਕਰਿਓ, ਮੈਨੂੰ ਉਹਨਾਂ ਲੋਕਾਂ ਦਾ ਮੇਲ ਕਰਾਇਓ, ਨਾਮ ਦੀ ਦਾਤ ਦਿਓ ਜਿਨ੍ਹਾਂ ਨੂੰ ਮਿਲ ਕੇ ਵੀ ਤੇਰਾ ਨਾਮ ਹੀ ਚਿੱਤ ਆਵੇ। ਸਤਿਗੁਰੂ ਮੈਨੂੰ ਕੁਸੰਗਤ ਨਾ ਕਰਾਇਓ, ਮੈਨੂੰ ਸੰਗਤ ਕਰਾਇਓ ਬਸ ਆਪ ਜੀ ਦੀ, ਆਪ ਜੀ ਦੀ ਸੰਗਤ ਹੋਵੇ, ਮੈਨੂੰ ਕੁਸੰਗਤ ਨਾ ਹੋਵੇ। ਸਤਿਗੁਰੂ ਇਹੋ ਜਿਹੀ ਕਿਰਪਾ ਕਰਿਓ, ਪਾਤਸ਼ਾਹ ਜੀ ਐਸੀ ਰਹਿਮਤ ਕਰਿਓ, ਮੇਰੇ ਸਤਿਗੁਰੂ ਐਸੀ ਕਿਰਪਾ ਕਰਿਓ, ਹੇ ਪਾਤਸ਼ਾਹ ਐਸੀ ਰਹਿਮਤ ਕਰਿਓ, ਇਹੋ ਜਿਹੀ ਕਿਰਪਾ ਕਰਿਓ। ਸਾਧ ਸੰਗਤ, ਮੈਂ ਬੇਨਤੀਆਂ ਕਰਦਾ ਹੁੰਦਾ ਕਿ ਪਿਆਰਿਓ, ਸਤਿਗੁਰੂ ਕਹਿੰਦੇ ਨੇ ਕਿ ਜਿਹੜਾ ਗੁਰੂ ਦੀ ਗੱਲ ਨੂੰ ਮੰਨਦਾ ਨਾ, ਜਿਹੜਾ ਪਾਤਸ਼ਾਹ ਦੀ ਗੱਲ ਤੇ ਪਹਿਰਾ ਦਿੰਦਾ, ਸਤਿਗੁਰੂ ਕਹਿੰਦੇ ਨੇ ਉਹਦੇ ਤੇ ਕਿਰਪਾ ਹੁੰਦੀ ਹੈ, ਉਹਦੇ ਤੇ ਕਿਰਪਾ ਹੁੰਦੀ ਹੈ। ਦੇਖਾ ਦੇਖੀ ਸਭ ਕਰੇ ਮਨਮੁਖ ਬੂਝ ਨਾ ਪਾਏ। ਦੇਖਾ ਦੇਖੀ ਤੇ ਸਾਰੇ ਕਰ ਲੈਂਦੇ ਨੇ, ਪਰ ਜਿਹੜਾ ਮਨ ਤੋਂ ਕਰਦਾ, ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਸਭ ਕੁਝ ਵਿਖਾਵੇ ਦੀ ਖਾਤਰ ਕਰਦਾ, ਉਹਨੂੰ ਸਹੀ ਜੀਵਨ ਜਿਉਣ ਦੀ ਸਮਝ ਨਹੀਂ ਆਉਂਦੀ। ਪਰ ਜਿਹੜਾ ਗੁਰੂ ਦੀ ਗੱਲ ਨੂੰ, ਜਿਨ ਗੁਰਮੁਖ ਹਿਰਦਾ ਸ਼ੁੱਧ ਹੈ ਸੇਵ ਭਈ ਤਿਨ ਥਾਏ, ਗੁਰੂ ਦੇ ਸਨਮੁਖੇ ਜਿਨ੍ਹਾਂ ਮਨੁੱਖਾਂ ਦਾ ਹਿਰਦਾ ਪਵਿੱਤਰ ਹੋ ਗਿਆ, ਉਹਨਾਂ ਦੀ ਘਾਲ ਕਮਾਈ ਪ੍ਰਭੂ ਦੇ ਦਰ ਤੇ ਕਬੂਲ ਹੋ ਜਾਂਦੀ ਹੈ। ਤੇ ਪਿਆਰਿਓ ਯਾਦ ਰੱਖਿਓ, ਗੁਰੂ ਨੂੰ ਸਮਰਪਿਤ ਹੋ ਕੇ, ਸਤਿਗੁਰੂ ਨੂੰ ਸਮਰਪਿਤ ਹੋ ਕੇ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਸਮਰਪਿਤ ਹੋ ਕੇ ਜਿਹੜਾ ਕੰਮ ਕਰਦਾ ਨਾ, ਤੇ ਪਿਆਰਿਓ ਯਾਦ ਰੱਖਿਓ ਉਹਦੇ ਕਾਰਜ ਦੇ ਵਿੱਚ ਸਤਿਗੁਰੂ ਫਿਰ ਬਰਕਤ ਪਾ ਦਿੰਦੇ ਨੇ, ਮਿਹਰ ਕਰ ਦਿੰਦੇ ਨੇ, ਕਿਰਪਾ ਕਰ ਦਿੰਦੇ ਨੇ। ਹਰ ਗੁਣ ਗਾਵਹਿ ਹਰ ਨਿਤ ਪੜਹਿ ਹਰ ਗੁਣ ਗਾਏ ਸਮਾਏ। ਉਹ ਮਨੁੱਖ ਹਰੀ ਦੇ ਗੁਣ ਗਾ ਕੇ ਹਰੀ ਦੇ ਚਰਨਾਂ ਵਿੱਚ ਲੀਨ ਹੋ ਕੇ ਨਿਤ ਹਰੀ ਦੇ ਗੁਣ ਗਾਉਂਦਾ ਤੇ ਪੜ੍ਹਦਾ ਹੈ। ਪਿਆਰਿਓ, ਜਿਹੜਾ ਪਰਮਾਤਮਾ ਨੂੰ ਸਮਝ ਲੈਂਦਾ, ਜਿਹੜਾ ਸਮਝ ਲੈਂਦਾ ਵੀ ਉਹਦੀ ਕਿਰਪਾ ਦੇ ਵਿੱਚ ਹੀ, ਤੁਮਰੀ ਕਿਰਪਾ ਮਹਿ ਸੂਖ ਘਨੇਰੇ, ਆਪਾਂ ਇਹ ਵੀ ਪੜ੍ਹਦੇ ਆ ਨਾ, ਉਹ ਪਰਮਾਤਮਾ ਜੀਉ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ। ਤੇ ਸਤਿਗੁਰੂ ਐਸੇ ਨੇ ਜਿਨੇ ਹਰ ਇੱਕ ਚੀਜ਼, ਹਰ ਇੱਕ ਬਖਸ਼ਿਸ਼ ਜਿਹੜੀ ਹੈ ਸਾਡੇ ਉੱਪਰ ਕੀਤੀ ਹੈ, ਸਾਨੂੰ ਹਰ ਇੱਕ ਚੀਜ਼ ਦਿੱਤੀ ਹੈ। ਪਿਆਰਿਓ, ਨਾਨਕ ਤਿਨ ਕੀ ਬਾਣੀ ਸਦਾ ਸੱਚ ਹੈ, ਜੇ ਨਾਮ ਰਹੇ ਲਿਵ ਲਾਏ। ਜਿਹੜੇ ਮਨੁੱਖ ਪ੍ਰਭੂ ਦੇ ਨਾਮ ਵਿੱਚ ਸੁਰਤ ਜੋੜੀ ਰੱਖਦੇ ਨੇ, ਸਿਫਤ ਸਲਾਹ ਹੀ ਉਹਨਾਂ ਦੀ ਜੀਭ ਤੇ ਸਦਾ ਚੜ੍ਹੀ ਰਹਿੰਦੀ ਹੈ। ਇਹ ਗੱਲ ਯਾਦ ਰੱਖਿਓ, ਆਪਾਂ ਗੁਰੂ ਅੱਗੇ ਅਰਦਾਸ ਕਰੀਏ, ਪਾਤਸ਼ਾਹ ਅੱਗੇ ਅਰਦਾਸ ਕਰੀਏ ਕਿ ਸਤਿਗੁਰੂ ਤੁਸੀਂ ਕਿਰਪਾ ਕਰਿਓ, ਪਾਤਸ਼ਾਹ ਤੁਸੀਂ ਰਹਿਮਤ ਕਰਿਓ, ਤੁਸੀਂ ਹੀ ਰਹਿਮਤ ਕਰਿਓ। ਜਦੋਂ ਆਪਾਂ ਪਾਠ ਕਰਦੇ ਹਾਂ ਜਾਂ ਫਿਰ ਸੁਣਦੇ ਹਾਂ ਤਾਂ ਨਕਾਰਾਤਮਕ ਚੀਜ਼ਾਂ ਦਾ ਸਾਇਆ ਸਾਡੇ ਤੋਂ ਦੂਰ ਹੋ ਜਾਂਦਾ ਹੈ। ਫਿਰ ਸਾਡੇ ਜ਼ਿਹਨ ਦੇ ਵਿੱਚ ਗੁਰੂ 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 ਤੇ ਸਾਡੀ ਮੱਤ ਦੇ ਵਿੱਚ ਗੁਰੂ ਗੁਰੂ ਗੁਰੂ, ਤੇ ਸਾਨੂੰ ਉਹਨਾਂ ਲੋਕਾਂ ਦੀ ਸਾਥ ਚੰਗਾ ਲੱਗਦਾ ਜਿਹੜੇ ਕਰਦੇ ਨੇ ਗੁਰੂ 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 ਗੁਰੂ। ਇਹ ਗੱਲ ਯਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।